ਅੰਤਰਰਾਸ਼ਟਰੀ ਦਿਵਸ ਮੌਕੇ ਤੇ ਸੂਬਿਆਂ ਦੇ ਬਾਈ ਜ਼ਿਲ੍ਹਿਆਂ ਦੇ ਵਿੱਚ ਬਾਰ੍ਹਵੀਂ ਕਲਾਸ ਦੇ ਛਾਤਰਾਵਾਂ ਨੂੰ ਕਰੀਬ ਦੋ ਲੱਖ ਮੋਬਾਈਲ ਵੰਡੇ ਜਾਣਗੇ, ਜਿਨ੍ਹਾਂ ਦੇ ਵਿੱਚ ਲੁਧਿਆਣਾ ਵਿਖੇ ਸੋਲਾਂ ਹਜ਼ਾਰ ਪੰਜ ਸੌ ਮੋਬਾਈਲ ਵੰਡੇ ਜਾਣਗੇ ਅਤੇ ਇਸ ਮੁਹਿੰਮ ਦੀ ਸ਼ੁਰੂਆਤ ਪੰਜਾਬ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੁਆਰਾ ਕੀਤੀ ਜਾਵੇਗੀ। ਜ਼ਿਲ੍ਹਾ ਸਿੱਖਿਆ ਅਧਿਕਾਰੀ ਸਵਰਨਜੀਤ ਕੌਰ ਨੇ ਦੱਸਿਆ ਕਿ ਮੋਬਾਈਲ ਬਾਰ੍ਹਵੀਂ ਦੇ ਵਿੱਚ ਪੜ੍ਹਨ ਵਾਲੇ ਲੜਕੇ ਅਤੇ ਲੜਕੀਆਂ ਦੋਨਾਂ ਨੂੰ ਵੰਡੇ ਜਾਣਗੇ। ਜ਼ਿਲ੍ਹਾ ਲੁਧਿਆਣਾ ਵਿਖੇ ਕੁੱਲ ਇੱਕ ਸੌ ਉਨਾਨਵੇਂ ਸਰਕਾਰੀ ਸਕੂਲਾਂ ਦੇ ਛਾਤਰਾਂ ਨੂੰ ਇਹ ਮੋਬਾਈਲ ਦਿੱਤੇ ਜਾਣਗੇ। ਮੋਬਾਈਲ ਦੀ ਸੰਖਿਆ ਲੁਧਿਆਣਾ ਵਿਖੇ ਕਰੀਬ ਸੋਲਾਂ ਹਜ਼ਾਰ ਪੰਜ ਸੌ ਹੋਵੇਗੀ। ਹਾਲਾਂਕਿ ਮੋਬਾਈਲ ਦੇ ਨਾਲ ਡਾਟਾ ਮਿਲੇਗਾ ਜਾਂ ਨਹੀਂ, ਇਸ ਬਾਰੇ ਅਧਿਕਾਰੀਆਂ ਨੂੰ ਕੁਝ ਵੀ ਨਹੀਂ ਪਤਾ।
ਕੱਲ੍ਹ ਇੰਟਰਨੈਸ਼ਨਲ ਯੂਥ ਡੇ 'ਤੇ ਇੱਕ ਫੰਕਸ਼ਨ ਕਰਦੇ ਹੋਏ ਮੋਬਾਈਲ ਡਿਸਟ੍ਰੀਬਿਊਸ਼ਨ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਲੁਧਿਆਣੇ ਵਿੱਚ ਸਾਢੇ ਸੋਲਾਂ ਹਜ਼ਾਰ ਤੋਂ ਉੱਪਰ ਮੋਬਾਈਲ ਜਿਹੜੇ ਆ ਉਹ ਡਿਸਟਰੀਬਿਊਟ ਕੀਤੇ ਜਾਣੇ ਨੇ ਅਤੇ ਕੱਲ੍ਹ ਫੰਕਸ਼ਨ ਦੇ ਵਿੱਚ ਅਸੀਂ ਵੀਹ ਸਟੂਡੈਂਟਸ ਤੋਂ ਸ਼ੁਰੂਆਤ ਕਰ ਰਹੇ ਹਾਂ ਅਤੇ ਜਿਸ ਤਰ੍ਹਾਂ ਵੀ ਮੋਬਾਈਲਸ ਦੇ ਹੋਰ ਸ਼ਿਪਮੈਂਟ ਆਉਂਦੀ ਰਹੇਗੀ ਅਤੇ ਨਾਲ ਦੀ ਨਾਲ ਡਿਸਟਰੀਬਿਊਟ ਹੁੰਦੇ ਰਹਿਣਗੇ।
ਮੈਮ, ਟੋਟਲ ਕਿੰਨੇ ਸਕੂਲ ਹੈਗੇ ਨੇ ਇਸ ਦੇ ਵਿੱਚ ਇਨਵੋਲਵ ਕੀਤੇ ਗਏ ਨੇ?
ਮੈਡਮ, ਕਿਹੜੀ ਕਿਹੜੀ
ਵਨ ਏਟੀ ਨਾਈਨ, ਇੱਕ ਸੌ ਉਣਾਨਵੇਂ ਉਣਾਨਵੇਂ ਸਕੂਲਸ ਨੇ ਜਿਨ੍ਹਾਂ ਦੇ ਬੱਚਿਆਂ ਨੂੰ ਮਿਲਣੇ ਨੇ। ਸਾਰੇ ਵਿਦਿਆਰਥੀ, ਕੁੜੀਆਂ ਮੁੰਡੇ, ਸਾਰੇ ਵਿਦਿਆਰਥੀਆਂ ਨੂੰ ਮਿਲਣੇ।
ਠੀਕ ਹੈ।
ਇਹ ਸਰਕਾਰੀ ਸਕੂਲਾਂ ਦੇ ਨੇ ਜੀ?
ਸਿਰਫ ਸਰਕਾਰੀ ਸਕੂਲਸ।
ਮੋਬਾਈਲ ਨਾਲ ਕੋਈ ਡਾਟਾ ਵੀ ਵੀ ਦੇ ਰਹੇ ਹੋ, ਸਿੱਧਾ ਮੋਬਾਈਲ ਹੀ ਸਿਰਫ ਦੇ ਰਹੇ ਹੋ? ਕੋਈ ਕਿਸੇ ਕੰਪਨੀ ਨੂੰ ਦਿੱਤਾ ਹੈ ਕਿ ਡਾਟਾ ਚਾਹੀਦਾ, ਨੈੱਟ ਵੀ ਚਾਹੀਦਾ ਚਲਾਉਣ ਨੂੰ?
ਨਹੀਂ, ਫਿਲਹਾਲ ਮੋਬਾਈਲ ਨੇ।
ਜੀ।
ਹਾਂਜੀ, ਸਮਾਰਟ ਸਕੂਲਸ ਨੇ, ਕਿਉਂਕਿ ਹੁਣ ਸਾਰਾ ਕੁਛ ਔਨਲਾਈਨ ਚੱਲ ਰਿਹਾ, ਐਪਸ ਦੇ ਜ਼ਰੀਏ ਨੇ ਜੀ, ਅਤੇ ਉਸ ਕਰਕੇ ਬੱਚਿਆਂ ਨੂੰ ਬਹੁਤ ਸਹੂਲੀਅਤ ਹੋਊਗੀ ਪੜ੍ਹਾਈ ਕਰਨ ਦੇ ਵਿੱਚ ਅਤੇ ਕਾਫੀ ਅੱਛਾ ਇਹਦਾ ਇੰਪੈਕਟ ਰਹੇਗਾ ਬੱਚਿਆਂ ਦੀ ਸਟੱਡੀ ਦੇ ਵਿੱਚ।
ਲਾਵਾ ਕੰਪਨੀ ਦੇ।
ਅਤੇ ਅਸੀਂ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਕਿ ਉਹਨਾਂ ਦੀ ਸੋਚ ਦੂਰਅੰਦੇਸ਼ੀ ਅਤੇ ਬੱਚਿਆਂ ਨਾਲ ਜੋ ਵਿਦਿਆਰਥੀਆਂ ਦਾ ਫਿਊਚਰ ਸੋਚ ਰਹੇ ਨੇ ਵਧੀਆ, ਉਸ ਲਈ ਇਹ ਬੜੇ ਕੰਮ ਆਉਣਗੇ।
ਤੇ ਮੈਂ ਕੁੱਲ ਮਿਲਾ ਕੇ ਦੇਖਿਆ ਕਿੰਨੇ ਕੁ ਮੋਬਾਈਲ ਪੂਰੇ ਪੰਜਾਬ 'ਚ ਪੂਰੇ ਵੰਡੇ ਜਾ ਰਹੇ ਤੇ ਕਿੰਨੇ ਕੁ?
ਕਰੀਬ ਪੌਣੇ ਦੋ ਲੱਖ ਮੋਬਾਈਲ ਸਾਰੇ ਪੰਜਾਬ ਦੇ ਵਿੱਚ ਵੰਡੇ ਜਾ ਰਹੇ ਸੀ ਬਾਰ੍ਹਵੀਂ ਕਲਾਸ ਦੇ ਵਿਦਿਆਰਥੀਆਂ ਨੂੰ।
ਜੀ। ਜੀ।
Bureau report, S M Z News.